ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ?
ਨਾ ਜੀ।
ਕਿਵੇਂ ਲੱਗਦਾ? ਫੋਟੋਆਂ ਦੇਖੀਆਂ?
ਲੱਗਦਾ।
ਹੈਂ?
ਉਹੀ ਉਵੇਂ ਲੱਗਦਾ ਜਿਵੇਂ।
ਅੱਛਾ।
ਨਵੇਂ ਘਰੇ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਗਾਓ ਆਂਟੀ, ਗਾਓ।
ਆ ਜਾਓ, ਆ ਜਾਓ, ਲਾ ਲੱਡੂ ਲੈ ਲਾ, ਤੁਸੀਂ ਲੱਡੂ ਲੈ ਲਓ, ਲਾ ਬਈ।
ਸਿੱਧੂ ਆ ਗਿਆ ਬਾਪੂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ।
ਤੇ ਜੋ ਕੋਈ ਆਪਣਾ ਇਹ ਹੈਗਾ ਰਿਵਾਜ, ਆਪਾਂ ਨਿੰਮ ਬੰਨ੍ਹਿਆ ਵੀਰ ਦਾ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ, ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ। ਸਾਨੂੰ ਤਾਂ ਇਹੀ ਲੱਗਦਾ ਵੀ ਸਿੱਧੂ ਵਾਪਸ ਆ ਗਿਆ।
ਤੁਸੀਂ ਮਿਲੇ ਛੋਟੇ Sidhu?
ਦੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰਾ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ।
ਓਕੇ। ਕਿੰਨੀ ਖੁਸ਼ੀ, ਨਿੰਮ ਬੰਨ੍ਹਤਾ, ਅੱਜ ਸਿੱਧੂ ਆ ਗਿਆ ਮੁੜ ਕੇ।
ਬਹੁਤ ਖੁਸ਼ੀ ਹੈ ਜੀ।
ਹੈਂ? ਅੱਛਾ।
ਮੈਂ ਤਾਂ ਲੰਬੇ ਸਮੇਂ ਬਾਅਦ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ।
ਅੱਜ ਨਿੰਮ ਵੀ ਬੰਨ੍ਹਤਾ, ਲੱਡੂ ਵੀ ਵੰਡਤਾ ਤੇ ਸਿੱਧੂ ਦੀ, ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ?
ਨਾ ਜੀ।
ਕਿਵੇਂ ਲੱਗਦਾ? ਫੋਟੋਆਂ ਦੇਖੀਆਂ?
ਲੱਗਦਾ।
ਹੈਂ?
ਉਹੀ ਉਵੇਂ ਲੱਗਦਾ ਜਿਵੇਂ।
ਅੱਛਾ।
ਵੀਰੇ ਵੰਡ ਦੇ।
ਖੁਸ਼ੀ ਹੈ। ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਆਉਂਦੀ ਹੈ ਘਰੇ ਅਸੀਂ ਨਿੰਮ ਬੰਨ੍ਹਦੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਘਰੇ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਆ, ਲੱਡੂ ਵੀ ਵੰਡਤੇ, ਸਿੱਧੂ ਦੀ ਵਾਪਸੀ ਹੋਈ ਹੈ। ਜਵਾਬ ਕੀ ਦੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ ਕੇ?
ਨਹੀਂ, ਉਹ ਤਾਂ ਭੁੱਲ ਜਾਣ ਵੀ, ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਤੇ ਬਾਈ ਆਇਆ ਦੁਬਾਰੇ ਤੇ ਅਸੀਂ ਬਹੁਤ ਖੁਸ਼ ਹਾਂ।
ਹੈਂ?
ਉਹੀ ਉਵੇਂ ਲੱਗਦਾ ਜਿਵੇਂ।
ਅੱਛਾ।
ਨਵੇਂ ਘਰੇ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਆਪਣੇ ਘਰ
ਵੀਰਾ ਲਿਆ।
ਗਾਓ ਆਂਟੀ, ਗਾਓ।
ਆ ਜਾਓ, ਆ ਜਾਓ, ਲਾ ਲੱਡੂ ਲੈ ਲਾ, ਤੁਸੀਂ ਲੱਡੂ ਲੈ ਲਓ, ਲਾ ਬਈ।
ਪੁੱਤ ਵੀਰ ਦਾ ਭਤੀਜਾ ਮੇਰਾ ਜਿਉਂਦਾ ਸਿੱਧੂ ਆ ਗਿਆ ਬਾਪੂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ।
ਹੂੰ
ਜੋ ਕੋਈ ਆਪਣਾ ਇਹ ਹੈਗਾ ਰਿਵਾਜ, ਆਪਾਂ ਨਿੰਮ ਬੰਨਿਆ ਵੀਰ ਦਾ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਮਹਾਰਾਜ ਨੇ ਦੁਬਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ।
ਹੂੰ
ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ।
ਤੁਸੀਂ ਮਿਲੇ ਛੋਟੇ Sidhu ਨੂੰ, ਦੇਖਿਆ ਕਿਵੇਂ ਲੱਗਿਆ?
ਹਾਂ ਵੀਰੇ, ਫੋਟੋਆਂ ਵੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਵੀਰ ਦੀਆਂ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।
ਓਕੇ। ਕਿੰਨੀ ਖੁਸ਼ੀ, ਨਿੰਮ ਬੰਨਤਾ, ਅੱਜ ਸਿੱਧੂ ਆ ਗਿਆ ਮੁੜ ਕੇ।
ਬਹੁਤ ਖੁਸ਼ੀ ਹੈ Sidhu ਮੁੜ ਕੇ ਸਾਡਾ ਬੜੀ ਖੁਸ਼ੀ ਅੱਜ।
ਹੈ? ਅੱਛਾ,
ਮੈਂ ਤਾਂ ਲੰਬੇ ਸਮੇਂ ਬਾਅਦ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ।
ਹਾਂ, ਰੌਣਕਾਂ ਲੱਗ
ਅੱਜ ਨਿੰਮ ਵੀ ਬੰਨਤਾ, ਲੱਡੂ ਵੀ ਵੰਡਤਾ, ਤੇ
ਆ ਜਾਓ ਬਈ।
ਸਿੱਧੂ ਦੀ ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ, ਕਿਵੇਂ ਲੱਗਦਾ?
ਨਾ ਜੀ, ਜਿਵੇਂ ਉਹੀ ਵਾਂਗੂ ਲੱਗਦਾ ਹੈ, ਉਹੀ ਵਾਂਗੂ ਲੱਗਦਾ ਜਿਵੇਂ ਵੀ ਉਹੀ ਹੈ।
ਫੋਟੋਆਂ ਦੇਖੀਆਂ ਹੈ? ਅੱਛਾ
ਜੇ ਹਵਾ।
ਵੀਰੇ ਵੰਡ ਦੇ।
ਖੁਸ਼ੀ ਹੈ। ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਆਉਂਦੀ ਹੈ ਘਰੇ ਅਸੀਂ ਨਿੰਮ ਬੰਨ੍ਹਦੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਘਰੇ ਵੀ ਬੰਨ੍ਹਿਆ, ਸਮਾਧ 'ਤੇ ਬੰਨ੍ਹਿਆ ਤੇ ਇੱਥੇ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਅੱਛਾ ਪਾਲੀ, ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਆ, ਲੱਡੂ ਵੀ ਵੰਡਤੇ, ਸਿੱਧੂ ਦੀ ਵਾਪਸੀ ਹੋਈ ਹੈ। ਜਵਾਬ ਕੀ ਦੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ ਕੇ?
ਉਸ ਪਰ ਨਹੀਂ, ਉਹ ਤਾਂ ਭੁੱਲ ਜਾਣ ਵੀ, ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਤੇ ਬਾਈ ਆਇਆ ਦੁਬਾਰੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਖੁਸ਼ੀਆਂ ਵਾਪਸ ਲੈ ਕੇ ਆਂਦੀਆਂ ਇਸ ਪੁਰਾਣੇ ਘਰੇ ਹਵੇਲੀ ਦੇ ਵਿੱਚ, ਤੇ ਅਸੀਂ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਦਿਨ ਦੀ ਜੀ।
ਪੁੱਤ ਵੀਰ ਦਾ ਭਤੀਜਾ ਮੇਰਾ ਜਿਉਂਦਾ ਸਿੱਧੂ ਆ ਗਿਆ ਬਾਪੂ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ।